ਵੀਡੀਓ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਣੀਆਂ ਵੀਡੀਓਜ਼ ਚੱਲ ਰਹੀਆਂ ਨੇ ਸ੍ਰੀ ਨੈਣਾ ਦੇਵੀ ਮਾਤਾ ਮੰਦਿਰ ਦੇ ਰਿਲੇਟਡ, ਜੋ ਵੀ ਹਿਸਟਰੀਕਲ ਪਲੇਸਸ ਨੇ ਆਲੇ ਦੁਆਲੇ ਉਹਦੇ ਨਿਮਿਤ, ਤੇ ਉਸ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ ਜੀ ਜਿੱਥੇ ਸ੍ਰੀ Mata Naina Devi g ਨੂੰ ਸਵੇਰੇ ਬੌਲੀ ਦੇ ਵਿੱਚੋਂ ਜਲ ਲਿਜਾ ਕੇ ਇਸ਼ਨਾਨ ਕਰਾਇਆ ਜਾਂਦਾ ਜੀ ਡੇਲੀ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਕਰੀਬ। ਤੇ ਆਹ ਰਸਤਾ ਜਾਂਦਾ ਜੀ, ਰਸਤਾ ਦਿਖਾ ਦਿਓ ਵੀ। ਤੇ ਇਹ ਜੀ ਸ਼ੇਰਾਂ ਵਾਲਾ ਗੇਟ, ਉਹ ਇੱਧਰ ਨੂੰ ਮੁੜ ਕੇ ਆਪਾਂ ਉੱਪਰ ਸ੍ਰੀ ਨੈਣਾ ਦੇਵੀ ਮੰਦਿਰ ਨੂੰ ਚਲੇ ਜਾਂਦੇ ਹਾਂ। ਇਹ ਇੱਦਾਂ ਉੱਤਰ ਦਾ ਰਸਤਾ ਜ਼ਿਆਦਾ ਦੂਰੀ ਤੇ ਨਹੀਂ ਹੈਗਾ, ਬਹੁਤ ਸੰਗਤ ਆਉਂਦੀ ਆ। ਤੇ ਇੱਦਾਂ ਦਾ ਇਹ ਬੋਰਡ ਲੱਗਿਆ ਹੋਇਆ ਦੇਖੋ, ਤੇ ਆਹ ਪੌੜੀਆਂ ਜਾਂਦੀਆਂ ਨੇ ਜੀ ਨੀਚੇ। ਇੱਥੋਂ ਅੱਧਾ ਕੁ ਕਿਲੋਮੀਟਰ ਦੇ ਕਰੀਬ ਆ। ਮਤਲਬ ਡੇਲੀ ਦੀ ਇਹ ਰੂਟੀਨ ਆ ਜੀ, ਚਾਹੇ ਬੱਦਲਬਾਈ ਹੁੰਦੀ ਹੋਵੇ, ਚਾਹੇ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਸਵੇਰੇ ਇੱਕ ਵਿਅਕਤੀ ਨੇ ਉੱਠ ਕੇ ਇਸ਼ਨਾਨ ਕਰਕੇ ਪੂਰੀ ਸ਼ੁੱਧਤਾ ਦੇ ਨਾਲ ਗਾਗਰ ਭਰ ਕੇ ਇਸ ਰਸਤੇ ਦੇ ਰਾਹੀਂ ਇਸ ਇਸ ਰਸਤੇ ਦੇ ਰਾਹੀਂ ਆ ਸਾਹਮਣੇ ਪੌੜੀਆਂ ਬਣੀਆਂ ਹੋਈਆਂ ਨੇ ਜੀ। ਇਹ ਵੀ ਸ੍ਰੀ ਮਾਤਾ ਨੈਣਾ ਦੇਵੀ ਮੰਦਿਰ ਦੇ ਕੋਲ ਹੀ ਜਾਂਦੀਆਂ ਨੇ। ਤੇ ਇਸ ਰਸਤੇ ਰਾਹੀਂ ਮਤਲਬ ਡੇਲੀ ਹੀ ਸ੍ਰੀ Mata Naina Devi g ਦਾ ਇਸ਼ਨਾਨ ਕਰਵਾਇਆ ਜਾਂਦਾ। ਤੇ ਬੌਲੀ ਬਣੀ ਹੋਈ ਆ ਜੀ ਨੀਚੇ। ਤੇ ਇੱਕ ਹੋਰ ਗੱਲ, ਇੰਟਰਸਟਿੰਗ ਗੱਲ ਇਹ ਆ ਕਿ ਉਹ ਜਿਹੜੀ ਬੌਲੀ ਆ ਉਹਦੇ ਵਿੱਚ ਕੁਦਰਤੀ ਪਾਣੀ ਆਉਂਦਾ, ਮਤਲਬ ਆਪਣੇ ਆਪ ਪਾਣੀ ਆਉਂਦਾ, ਕੋਈ ਉੱਥੇ ਇਹ ਨਹੀਂ ਹੈਗਾ ਵੀ ਕੋਈ ਨਲ ਲੱਗਿਆ ਹੋਇਆ ਜਾਂ ਕੋਈ ਟੈਪ ਲੱਗੀ ਹੋਈ ਆ, ਕੁਛ ਵੀ ਨਹੀਂ ਹੈਗਾ ਇਹੋ ਜਿਹਾ। ਆਪਣੇ ਆਪ ਕੁਦਰਤੀ ਪਾਣੀ ਉਸ ਬੌਲੀ ਦੇ ਵਿੱਚ ਆਉਂਦਾ। ਦੇਵੀ ਜੀ ਦਾ ਮੰਦਿਰ ਬਣਿਆ ਉਦੋਂ ਤੋਂ ਹੀ ਇਸ਼ਨਾਨ ਇਸ ਬੌਲੀ ਦੇ ਵਿੱਚੋਂ ਕਰਾਇਆ ਜਾਂਦਾ ਜੀ। ਤੇ ਇੱਥੇ ਸੰਗਤ ਆਉਂਦੀ ਰਹਿੰਦੀ ਹੈ, ਇਹ ਨਹੀਂ ਗੱਲ, ਪਰ ਹੁਣ ਗਰਮੀ ਦਾ ਟਾਈਮ ਆ ਤਾਂ ਕਰਕੇ ਥੋੜ੍ਹੀ ਸੰਗਤ ਘੱਟ ਆ। ਤੇ ਇੱਦਾਂ ਦੇ ਬੋਰਡ ਵੀ ਮਿਲ ਜਾਣਗੇ ਤੁਹਾਨੂੰ ਲੱਗੇ ਹੋਏ। ਤੇ ਚੱਲਦੇ ਹਾਂ ਹੇਠਾਂ ਨੂੰ। ਜਾਣਾ ਵੈਸੇ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੁੰਦਾ ਕਿਉਂਕਿ ਬੰਦਾ ਆਰਾਮ ਨਾਲ ਜਾਈ ਜਾਂਦਾ, ਪਰ ਉੱਪਰ ਨੂੰ ਚੜ੍ਹਨਾ ਬਹੁਤ ਮੁਸ਼ਕਿਲ ਆ। ਇਹ ਬਾਕੀ ਆਉਂਦੇ ਹੋਏ ਪਤਾ ਲੱਗੂ। ਤੇ ਆਲੇ ਦੁਆਲੇ ਦਾ ਵਿਊ ਆ ਜਿਹੜਾ ਇੱਦਾਂ ਦਾ। ਤੇ ਆਲੇ ਦੁਆਲੇ ਘਰ ਵੀ ਬਣੇ ਹੋਏ ਨੇ। ਇਹ ਸੰਗਤ ਜੀ ਦੇਖੋ ਵਿਊ ਕਿੰਨਾ ਸੋਹਣਾ ਆਲੇ ਦੁਆਲੇ। ਤੇ ਇਹ ਉਹੀ ਪਵਿੱਤਰ ਪੌੜੀਆਂ ਨੇ ਜਿੱਥੇ ਸ੍ਰੀ ਮਾਤਾ ਨੈਣਾ ਦੇਵੀ ਜੀ ਦੇ ਸਵੇਰੇ ਇਸ਼ਨਾਨ ਕਰਾਉਣ ਵਾਸਤੇ ਇੱਥੋਂ ਜਲ ਲੈ ਜਾਇਆ ਜਾਂਦਾ ਬੌਲੀ ਦੇ ਵਿੱਚੋਂ। ਤੇ ਡੇਲੀ ਮਤਲਬ ਰੂਟੀਨ ਦੇ ਵਿੱਚ ਹੁੰਦਾ, ਚਾਹੇ ਹਨੇਰੀ ਹੋਵੇ, ਝੱਖੜ ਹੋਵੇ, ਬਰਫ਼ ਪੈਂਦੀ ਹੋਵੇ, ਚਾਹੇ ਕੁਝ ਵੀ ਹੋਵੇ, ਪਰ ਇੱਥੋਂ ਸੰਗਤ ਦੀ ਡਿਊਟੀ ਲੱਗੀ ਹੋਈ ਹੈ ਕਿ ਸਵੇਰੇ ਆਉਂਦੇ ਨੇ ਤਿੰਨ ਵਜੇ ਦੇ ਉੱਠ ਕੇ ਪੂਰੇ ਸ਼ੁੱਧ ਹੋ ਕੇ ਇਸ਼ਨਾਨ ਕਰਕੇ ਤੇ ਇੱਥੋਂ ਜਲ ਦੀਆਂ ਗਾਗਰਾਂ ਲੈ ਕੇ ਜਾਂਦੇ ਨੇ।
ਬਾਕੀ ਭਾਈ ਇੱਕ ਸੰਗਤ ਮਿਲੀ ਹੈ ਰਸਤੇ ਦੇ ਵਿੱਚ। ਹਾਂ ਵੀਰੇ, ਕਿੱਡੀ ਕੁ ਦੂਰ ਹੈ ਬੌਲੀ ਹੈ?
ਥੋੜਾ ਹੀ ਦਸ ਮਿੰਟ ਲੱਗਣੇ, ਪੰਜ ਦਸ ਮਿੰਟ।
ਅੱਛਾ, ਨੀਟੇ ਆਲੇ ਦੁਆਲੇ ਦਾ ਵਿਊ ਦਿਖਾ ਵੀ ਕਿਹੋ ਜਿਹਾ। ਸਾਰੇ ਪਾਸੇ ਜੰਗਲੇ ਜੰਗਲ ਆ, ਬਹੁਤ ਸੋਹਣਾ ਵਿਊ ਆ। ਜੇ ਟਰੈਕਿੰਗ ਕਰਨੀ ਆ, ਨਾਲੇ ਤਾਂ ਦਰਸ਼ਨ ਹੋ ਜਾਂਦੇ ਨੇ, ਨਾਲੇ ਤੁਸੀਂ ਇਹੋ ਜਿਹੀਆਂ ਜਗ੍ਹਾ ਤੇ ਮਤਲਬ ਆ ਕੇ ਥੋੜ੍ਹਾ ਜਿਹਾ ਮਨ ਨੂੰ ਸਕੂਨ ਵੀ ਮਿਲਦਾ। ਮੈਨੂੰ ਲੱਗਦਾ ਇਹ ਸਿਰਫ ਆਪਣੀ ਪੰਜਵੀਂ ਜਾਂ ਛੇਵੀਂ ਵੀਡੀਓ ਹੋਣੀ ਇੱਥੇ ਦੀ, ਨਹੀਂ ਬਹੁਤ ਘੱਟ ਵੀਡੀਓ ਬਣੀਆਂ ਹੋਈਆਂ ਨੇ ਇਸ ਜਗ੍ਹਾ ਦੀਆਂ। ਤੇ ਬਾਕੀ ਹੌਲੀ ਹੌਲੀ ਚੱਲਦੇ ਆ, ਕਿਉਂਕਿ ਥੋੜ੍ਹਾ ਜਿਹਾ ਨਾ ਮੀਂਹ ਪੈਣ ਕਰਕੇ ਪੌੜੀਆਂ ਤਿਲਕਣੀਆਂ ਹੋਈਆਂ ਪਈਆਂ ਨੇ, ਤਾਂ ਕਰਕੇ ਹੌਲੀ ਚੱਲਣਾ ਪੈਂਦਾ। ਆਹ ਦੇਖੋ ਕਾਈ ਜੰਮੀ ਹੋਈ ਆ, ਦੇਖੋ ਆਹ ਜਿਹੜੀ ਕਾਈ ਜੰਮੀ ਹੋਈ ਆ ਨਾ, ਇਹ ਬਹੁਤ ਪੈਰ ਤਿਲਕਦੇ ਨੇ ਇਹਦੇ ਤੋਂ, ਤਾਂ ਕਰਕੇ। ਬਾਕੀ ਆਹ ਦੇਖੋ ਬਾਂਸ ਕਿੰਨਾ ਸੋਹਣਾ, ਆਪਣੇ ਤਾਂ ਉਹੀ ਨਹੀਂ ਮਿਲਦਾ ਪੰਜਾਬ 'ਚ, ਇਹ ਬਹੁਤ ਘੱਟ ਹੈ। ਜੀ ਲਾਈਟਾਂ ਵੀ ਲੱਗੀਆਂ ਹੋਈਆਂ ਨੇ ਇੱਥੇ ਰਾਤ ਨੂੰ, ਮਤਲਬ ਕੋਈ ਡਰ ਭੈ ਨਹੀਂ ਹੈਗਾ। ਸੰਗਤ ਆਉਂਦੀ ਹੋਣੀ ਜੀ ਰਾਤ ਨੂੰ ਨਮਸਤਕ ਹੋਣ ਇਸ ਸਥਾਨ ਤੇ, ਕਿਉਂਕਿ ਜਦੋਂ ਚੱਲੇ ਸੀ ਤਾਂ ਇੱਥੇ ਕਾਫੀ ਭੀੜ ਸੀ। ਮੈਂ ਸੁਣਿਆ ਵੀ ਸੰਗਤ ਆਉਂਦੀ ਸੀ ਇੱਥੇ। ਜਿਹੜੀ ਜਿਹੜੀ ਸੰਗਤ ਨੂੰ ਪਤਾ ਲੱਗ ਜਾਂਦਾ ਉਹ ਤਾਂ ਆਉਂਦੀ ਰਹਿੰਦੀ ਆ। ਬਾਕੀ ਹੁਣ ਆਹ ਵੀਡੀਓ ਜਿਹੜੀ ਵੀ ਸੰਗਤ ਦੇਖਦੀ ਆ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਆਉਣਾ, ਸ੍ਰੀ ਨੈਣਾ ਦੇਵੀ ਆਉਣਾ, ਦਰਸ਼ਨ ਕਰਨਾ, ਤਾਂ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ, ਕਿਉਂਕਿ ਇਹ ਸਥਾਨ ਦੇ ਦਰਸ਼ਨ ਕਰਨਾ ਵੀ ਭਾਗਾਂ ਵਾਲੀ ਗੱਲ ਹੈ। ਅਸੀਂ ਭਾਗਾਂ ਵਾਲੇ ਹਾਂ ਵੀ ਜਿਹੜੇ ਇਹ ਦਰਸ਼ਨ ਕਰ ਰਹੇ ਹਾਂ ਅੱਜ ਜਾ ਕੇ। ਅੱਜ ਆਪਾਂ ਨੂੰ ਇੱਕ, ਇੱਕ ਬੰਦਾ ਹੀ ਮਿਲਿਆ ਹਨਾ ਰਸਤੇ ਦੇ ਵਿੱਚ, ਜਾਂ ਸਾਨੂੰ ਤਾਂ ਇੱਕ ਬੰਦਾ ਹੀ ਮਿਲਿਆ, ਉਹਨੇ ਹੀ ਦੱਸਿਆ ਸਾਨੂੰ, ਕਹਿੰਦਾ ਵੀ ਦਸ ਕੁ ਮਿੰਟ ਦਾ ਰਸਤਾ, ਵੈਸੇ ਮੈਨੂੰ ਲੱਗਦਾ ਪੰਜ ਮਿੰਟ ਤਾਂ ਹੋ ਗਏ, ਤੇ ਹਜੇ ਤੱਕ ਸਾਨੂੰ ਦਿਖਾਈ ਦਿੱਤਾ ਕੋਈ ਮੰਦਿਰ ਕਿ ਨਹੀਂ?
ਨਹੀਂ, ਆਵਾਜ਼ ਆ ਰਹੀ ਹੈ ਪਾਣੀ ਦੀ,
ਪਾਣੀ ਦੀ ਆਵਾਜ਼ ਆ ਰਹੀ ਹੈ ਵੀ ਜਿਵੇਂ ਨੀਚੇ ਕੋਈ ਝਰਨਾ ਹੁੰਦਾ।
ਝਰਨੇ ਜੈਸੀ ਆਵਾਜ਼ ਆ ਰਹੀ ਹੈ।
ਦੇਖੋ ਜੀ ਆਹ ਪੰਛੀਆਂ ਦੀ ਚਹਿਚਕਾਉਂਦੀ ਆਵਾਜ਼ਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਇਹ, ਕਿਉਂਕਿ ਇੱਕ ਤਾਂ ਸ਼ਾਂਤੀ ਦਾ ਮਾਹੌਲ ਹੈ, ਇੱਥੇ ਕੋਈ ਖੜਕਾ ਨਹੀਂ ਹੈਗਾ, ਜਮਾਂ ਹੀ ਸ਼ਾਂਤੀ ਆ, ਜਮਾਂ ਹੀ। ਦਿਲ ਕਰਦਾ ਵੀ ਇੱਥੇ ਵੀਹ ਮਿੰਟ ਪੱਚੀ ਮਿੰਟ ਬੈਠ ਕੇ ਆਰਾਮ ਨਾਲ ਜਾਈਏ। ਚਲੋ ਆਰਾਮ ਵੀ ਕਰਾਂਗੇ, ਇਹ ਨਹੀਂ ਗੱਲ ਹੈਗੀ, ਪਰ ਇੱਕ ਵਾਰ ਆਪਾਂ ਮੰਦਿਰ ਦੇ ਦਰਸ਼ਨ ਦਿਓ, ਬੌਲੀ ਦੇ ਦਰਸ਼ਨ ਵੀ ਕਰ ਲਈਏ। ਉਹ ਮਾਹੌਲ ਦਿਖਾ ਕੇ ਜਿਹਾ ਵਿਊ ਦਿਖਾ। ਦੇਖੋ ਜੀ ਸੰਗਤ ਜੀ ਕਿੰਨਾ ਸੋਹਣਾ ਵਿਊ ਆ। ਤੇ ਹਜੇ ਵੀ ਹੇਠਾਂ ਜਾਈ ਜਾਂਦੇ, ਮੈਨੂੰ ਲੱਗਦਾ ਦੋ ਢਾਈ ਸੌ ਪੌੜੀਆਂ ਆ ਗਏ ਆਪਾਂ, ਤੇ ਹਜੇ ਦੋ ਢਾਈ ਸੌ ਪੌੜੀਆਂ ਮੈਨੂੰ ਲੱਗਦਾ ਹੋਰ ਸੌ ਦੋ ਸੌ ਪੌੜੀਆਂ ਹੋਰ ਜਾਣੀਆਂ ਪੈਣਗੀਆਂ। ਵੈਸੇ ਸਾਹਮਣੇ ਇੱਕ ਬਿਲਡਿੰਗ ਦਿਖਾਈ ਦੇ ਰਹੀ ਹੈ ਜੀ ਆਪਾਂ ਨੂੰ, ਤੇ ਆਜੋ ਕਰਾਉਣੇ ਆ ਦਰਸ਼ਨ। ਉਹ ਆ ਰਹੀ ਹੈ, ਉਹ ਸਾਹਮਣੇ ਧਾਰਾ ਵਹਿ ਰਹੀ ਹੈ ਜਲ ਦੀ। ਬਾਕੀ ਦੇਖਦੇ ਹਾਂ ਚੱਲ ਕੇ ਵੀ ਉੱਥੇ ਜਾਣਾ। ਹਾਂ ਉੱਥੇ ਜਾ ਰਹੇ ਹਾਂ ਜੀ, ਪੌੜੀਆਂ ਉੱਥੇ ਜਾ ਰਹੀਆਂ ਨੇ, ਤੇ ਆਜੋ ਜੀ ਚੱਲਦੇ ਹਾਂ।
ਤੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਕਿ ਉਹ ਪਵਿੱਤਰ ਜਲ ਕਿਹੜਾ ਜਿਹਦੇ ਨਾਲ ਡੇਲੀ ਸ਼੍ਰੀ ਮਾਤਾ ਨੈਣਾ ਦੇਵੀ ਜੀ ਨੂੰ ਇਸ਼ਨਾਨ ਕਰਾਇਆ ਜਾਂਦਾ, ਜਿਹੜੇ ਪਵਿੱਤਰ ਜਲ ਦੇ ਨਾਲ। ਇੱਥੇ ਦੋ ਰਸਤੇ ਚਲੇ ਜਾਂਦੇ ਨੇ ਵੈਸੇ, ਆਹ ਕੱਚਾ, ਇੱਧਰ ਪੌੜੀਆਂ ਵਾਲਾ, ਆਪਾਂ ਨੇ ਪੌੜੀਆਂ ਵਾਲਾ ਰਸਤਾ ਹੀ ਜਾਣਾ ਜੀ। ਆਜੋ ਜੀ, ਆਪਾਂ ਲਵੀ ਪਹੁੰਚ ਗਏ। ਸੰਗਤ ਜੀ, ਆਖਰ ਨੂੰ ਆਪਾਂ ਪਹੁੰਚ ਚੁੱਕੇ ਹਾਂ। ਆ ਸਾਹਮਣੇ ਹਿਸਟਰੀ ਵੀ ਲਿਖੀ ਹੋਈ ਆ ਤੇ ਇਹੀ ਉਹ ਕੁੰਡ ਆ ਜੀ, ਬੌਲੀ ਹੈ, ਜਿੱਥੇ ਡੇਲੀ ਮਾਤਾ ਜੀ ਵਾਸਤੇ, ਮਾਤਾ ਜੀ ਦੇ ਸਥਾਨ ਇਸ਼ਨਾਨ ਵਾਸਤੇ ਜਲ ਲੈ ਕੇ ਜਾਇਆ ਜਾਂਦਾ। ਤੇ ਆਜੋ ਕਰਾਉਣੇ ਆ ਜੀ ਦਰਸ਼ਨ। ਇਹ ਜ਼ੂਮ ਕਰਕੇ ਦਿਖਾਓ ਮਾੜਾ ਜਿਹਾ। ਇਹ ਲਿਖਿਆ ਹੋਇਆ ਜੀ, ਜੈ ਮਾਤਾ ਜੀ ਕੀ, जय माता जी की प्राचीन बौली है, जहाँ से प्रतिदिन माता जी के स्नान के लिए जल लाया जाता है। जूते परसे एवं चमड़े की चीज़ें दूर रखें और सफाई का विशेष ध्यान रखें। ਆਜੋ ਜੀ ਕਰਾਉਣੇ ਉਸ ਬੋਲੀ ਦੇ ਦਰਸ਼ਨ। ਇਹ ਹੈ ਜੀ ਉਹ ਬੋਲੀ। ਸਾਫ ਪਾਣੀ ਦੇਖੋ ਕਿੰਨਾ ਸ਼ੁੱਧ ਹੈ ਤੇ ਕਿੰਨਾ ਸਾਫ਼ ਪਾਣੀ ਆ। ਜ਼ੂਮ ਕਰਕੇ ਦਿਖਾ ਵੀ, ਲਵੇ ਹੋ ਗਿਆ ਥੋੜਾ ਜਿਹਾ। ਦੇਖੋ ਜੀ ਕਿੰਨਾ ਸਾਫ਼ ਪਾਣੀ ਆ ਸੰਗਤ ਜੀ। ਇਸ ਬੋਲੀ ਦੇ ਵਿੱਚੋਂ ਡੇਲੀ ਪਾਣੀ ਮਾਤਾ ਸ੍ਰੀ ਨੈਣਾ ਦੇਵੀ ਜੀ ਦੇ ਇਸ਼ਨਾਨ ਵਾਸਤੇ ਲੈ ਕੇ ਜਾਇਆ ਜਾਂਦਾ ਜੀ ਸਵੇਰੇ ਤਿੰਨ ਵਜੇ। ਇਹ ਕੁਦਰਤੀ ਪਾਣੀ ਆ ਜੀ, ਕੋਈ ਟੂਟੀ ਨਹੀਂ ਹੈਗੀ ਇੱਥੇ, ਦੇਖੋ ਕੋਈ ਨਲ ਨਹੀਂ ਹੈਗਾ, ਕੁਦਰਤੀ ਪਾਣੀ ਪਹਾੜਾਂ ਦਾ ਨੈਚੁਰਲ ਪਾਣੀ ਆਉਂਦਾ ਜੀ ਇਹ ਪਹਾੜਾਂ ਦੇ ਵਿੱਚ ਦੀ ਹੋ ਕੇ। ਉਹ ਦੇਖੋ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਪੂਰਾ। ਤੇ ਉੱਪਰ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਉੱਧਰ ਤੁਹਾਨੂੰ ਇਤਿਹਾਸ ਦੱਸੇ ਦਿੱਤਾ। ਇਹ ਬੌਲੀ ਆ ਜੀ, ਅੰਦਰ ਮੂਰਤੀ ਵੀ ਲੱਗੀ ਹੋਈ ਹੈ ਜੀ ਮਾਤਾ ਦੀ ਬੌਲੀ ਦੇ ਅੰਦਰ, ਦੇਖ ਸਕਦੇ ਹੋ ਤੁਸੀਂ, ਕਰ ਸਕਦੇ ਹੋ ਦਰਸ਼ਨ ਇਸ ਪਵਿੱਤਰ ਬੌਲੀ ਦੇ। ਬਹੁਤ ਘੱਟ ਸੰਗਤ ਆਈ ਹੈ ਇੱਥੇ, ਹੁਣ ਸਾਨੂੰ ਨਹੀਂ ਪਤਾ ਵੀ ਕਿਉਂ ਆਈ ਆ, ਜਾਂ ਇਸ ਸਥਾਨ ਬਾਰੇ ਜਾਣਕਾਰੀ ਘੱਟ ਹੈ, ਜਾਂ ਮਤਲਬ ਸੰਗਤਾਂ ਨੂੰ ਦੱਸਿਆ ਹੀ ਨਹੀਂ ਗਿਆ, ਜਾਂ ਸੰਗਤਾਂ ਨੂੰ। ਪੌੜੀਆਂ ਬਿਲਕੁਲ ਕੰਫਰਟੇਬਲ ਨੇ, ਕੋਈ ਉਹ ਨਹੀਂ ਹੈਗਾ, ਐਡੀ ਗੱਲ ਨਹੀਂ ਹੈਗੀ। ਬੁੜੇ ਠੇਰੇ ਬੱਚੇ ਸਭ ਆ ਸਕਦੇ ਨੇ, ਕੋਈ ਜ਼ਿਆਦਾ ਬੜੀ ਉਹ ਨਹੀਂ ਹੈਗੀ। ਮਤਲਬ ਕੁੱਲ ਤਿੰਨ ਕੁ ਸੌ ਚਾਰ ਕੁ ਸੌ ਪੌੜੀ ਹੋਣੀ, ਜ਼ਿਆਦਾ ਨਹੀਂ ਹੈਗੀ, ਕਿਉਂਕਿ ਅਸੀਂ ਗਿਣਤੀ ਨਹੀਂ ਮਾਰੀ ਹੈਗੀ। ਤੇ ਇੱਕ ਵਾਰ ਇਤਿਹਾਸ ਫੇਰ ਦਿਖਾ ਦਿਓ, ਬੋਰਡ ਲੱਗਿਆ ਹੋਇਆ ਜੀ, ਕੋਈ ਅਸੀਂ ਆਪਣੇ ਕੋਲੋਂ ਇਤਿਹਾਸ ਨਹੀਂ ਇਹ ਦਿਖਾ ਰਹੇ, ਦੁਹਰਾ ਰਹੇ। ਤੇ ਬੋਰਡ ਲੱਗਿਆ ਹੋਇਆ ਜੀ।
ਤੇ ਹੁਣ ਚੱਲਦੇ ਹਾਂ ਜੀ ਫੇਰ ਉੱਪਰ। ਪੌੜੀਆਂ ਅਣਗਿਣਤ ਨੇ, ਇਹ ਨਹੀਂ ਗੱਲ ਹੈਗੀ ਚਾਰ ਸੌ ਹੋਵੇ ਤਿੰਨ ਸੌ ਹੋਵੇ, ਸਾਨੂੰ ਨਹੀਂ ਪਤਾ ਹੈਗਾ, ਐਵੇਂ ਕਹਿ ਦਈਏ ਵੀ ਜੀ ਤਿੰਨ ਸੌ ਆ ਜਾਂ ਚਾਰ ਸੌ ਆ, ਪਰ ਸਕੂਨ ਮਿਲਦਾ ਇਹੋ ਜਿਹੀ ਜਗ੍ਹਾ ਤੇ ਆ ਕੇ। ਸਕੂਨ ਹੁੰਦਾ ਨਾ ਇੱਕ ਸਕੂਨ ਵੀ ਹਾਂ ਵੀ ਅਸੀਂ ਆਹ ਚੀਜ਼ ਦੇ ਦਰਸ਼ਨ ਕਰੇ ਨੇ, ਉਹ ਸਕੂਨ ਇੱਥੇ ਹੈ। ਨੇਚਰ ਬਹੁਤ ਸੋਹਣਾ, ਆਲੇ ਦੁਆਲੇ ਵਿਊ ਦੇਖ ਸਕਦੇ ਹੋ ਤੁਸੀਂ, ਜੰਗਲੇ ਜੰਗਲ ਆ ਸਾਰੇ ਪਾਸੇ ਤੇ ਦਰਖਤ ਹੀ ਦਰਖਤ, ਤੇ ਬਹੁਤ ਸੋਹਣਾ ਵਿਊ ਹੈ ਇੱਥੇ ਵੀ, ਮਤਲਬ ਬਹੁਤ ਵਧੀਆ ਜਗ੍ਹਾ ਆ। ਬਾਈ ਉਸ ਬੌਲੀ ਦੇ ਕੋਲ ਹੀ ਰਹਿੰਦਾ, ਪਵਿੱਤਰ ਬੌਲੀ ਦੇ ਕੋਲ, ਤੇ ਬਾਈ ਜੀ ਦੇਣਗੇ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।
ਹਾਂ, ਜੈ ਮਾਤਾ ਦੀ। ਚਲੋ ਸਾਡੇ ਵੱਲੋਂ ਵੀ ਸਾਨੂੰ ਆਦਤ ਪਈ ਹੋਈ ਆ।
ਜੈ ਮਾਤਾ ਦੀ। ਹਾਂਜੀ।
ਤੇ ਵੀਰ ਜੀ, ਇਹ ਜਿਹੜੀ ਬੌਲੀ ਆ, ਤੁਸੀਂ ਕਦੋਂ ਕਦੀ ਸੇਵਾ ਕਰ ਰਹੇ ਹੋ?
ਹਾਂਜੀ। ਮੈਨੂੰ ਤਾਂ ਹੋ ਗਿਆ ਪੰਦਰਾਂ ਸੋਲਾਂ ਸਾਲ ਜੀ।
ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਅੱਛਾ ਜੀ, ਉਦੋਂ ਤੋਂ ਰੂਟੀਨ ਦੇ ਵਿੱਚ ਹੀ ਜਲ ਲੈ ਕੇ ਜਾਇਆ ਜਾਂਦਾ ਡੇਲੀ ਇੱਥੋਂ?
ਡੇਲੀ ਜੀ, ਡੇਲੀ।
ਇਹ ਜਦੋਂ ਦਾ ਮੰਦਿਰ ਮਤਲਬ ਮਾਤਾ ਦਾ ਮੰਦਿਰ ਬਣਿਆ ਉਦੋਂ ਤੋਂ ਮਤਲਬ ਇੱਥੋਂ ਹੀ ਜਲ ਲੈ ਕੇ ਜਾਇਆ ਜਾਂਦਾ ਜੀ ਹੈ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਡੇਲੀ ਆਉਂਦਾ ਕੌਣ ਆ ਜਲ ਲੈਣ?
ਡੇਲ ਇਹ ਇੱਕ ਪਰਿਵਾਰ ਤੋਂ ਮਿਲੀ ਹੋਈ ਹੈ ਜੀ।
ਅੱਛਾ, ਉਹਨਾਂ ਨੂੰ ਮਤਲਬ
ਹੁਣ ਉਹਨਾਂ ਦੇ ਪਰਿਵਾਰ 'ਚ ਜਿਵੇਂ ਅੱਗੇ ਚੱਲੀ।
ਅੱਛਾ, ਸ਼ੁਰੂ ਤੋਂ ਹੀ ਮਤਲਬ ਪਿੱਛੋਂ ਪੀੜ੍ਹੀਆਂ ਦਰ ਪੀੜ੍ਹੀਆਂ ਆਉਂਦੇ ਨੇ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ ਅੱਛਾ, ਕਿੰਨੇ ਵਜੇ ਆਉਂਦੇ ਨੇ ਜੀ ਸਵੇਰੇ?
ਇਹ ਉਹ ਆਉਂਦੇ ਨੇ ਸਵੇਰੇ, ਇੱਕ ਜਾਂਦੀ ਹੈ ਜੀ ਤਿੰਨ ਵਜੇ ਗਾਗਰ ਜੀ, ਇੱਕ ਫਿਰ ਜਾਂਦੀ ਹੈ ਪੰਜ ਵਜੇ ਜੀ, ਇੱਕ ਛੇ ਵਜੇ ਜੀ।
ਹਾਂਜੀ। ਅੱਛਾ ਜੀ। ਅੱਛਾ, ਮਤਲਬ ਅਲੱਗ-ਅਲੱਗ ਟਾਈਮ ਤਿੰਨ ਗਾਗਰਾਂ ਜਾਂਦੀਆਂ ਨੇ ਜੀ ਹੈਂ?
ਹਾਂਜੀ ਹਾਂਜੀ। ਇੱਕ ਜਿਵੇਂ ਸਵੇਰ ਵਾਲੀ ਹੋ ਗਈ ਇਸ਼ਨਾਨ ਵਾਲੀ ਜੀ।
ਅੱਛਾ ਜੀ, ਮਾਤਾ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ।
ਹਾਂਜੀ, ਫਿਰ ਜਿਵੇਂ ਭੋਗ ਪ੍ਰਸ਼ਾਦ ਖਿਚੜੀ ਇਸੇ ਜਲ ਨਾਲ ਤਿਆਰ ਹੁੰਦਾ ਜੋ ਵੀ ਪ੍ਰਸ਼ਾਦ ਹੈ।
ਅੱਛਾ ਜੀ, ਠੀਕ ਹੈ, ਮਤਲਬ ਜਲ ਨੂੰ ਵਿੱਚ ਪਾਇਆ ਜਾਂਦਾ ਲੰਗਰ ਦੇ ਵਿੱਚ ਵੀ, ਜੋ ਵੀ ਜਲ ਤਿਆਰ ਹੁੰਦਾ ਉੱਪਰ ਲੰਗਰ ਤਿਆਰ ਹੁੰਦਾ।
ਹਾਂਜੀ, ਇਸੇ ਜਲ ਨਾਲ। ਹਾਂਜੀ ਹਾਂਜੀ ਹਾਂਜੀ। ਜਿਵੇਂ ਪ੍ਰਸ਼ਾਦ ਖਿਚੜੀ, ਹੋਰ ਵੀ ਕੋਈ ਕੜਾਹੀ ਵਗੈਰਾ।
ਹਾਂਜੀ, ਹਾਂ ਹਾਂ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਤੇ ਉਰੇ ਸੰਗਤ ਕਿੰਨੀ ਕੁ ਆਉਂਦੀ ਹੈ ਜੀ?
ਸੰਗਤ ਦਾ ਜਿਵੇਂ ਹਜੇ ਤਾਂ ਜਿਵੇਂ ਘੱਟ ਪਤਾ ਜੀ।
ਅਸੀਂ ਦੋਏ ਜਣੇ ਸੀ, ਮੈਨੂੰ ਲੱਗਦਾ ਵੀ ਇੱਕ ਬੰਦਾ ਪਹਿਲਾਂ ਗਿਆ, ਇਹ ਨਹੀਂ ਪਤਾ ਤੁਹਾਡੇ ਨਾਲ ਦਾ ਗਿਆ ਹੋਵੇ ਜੀ।
ਹਾਂਜੀ ਹਾਂ। ਆ ਯਾਤਰੀ ਹੋਈ ਜਿਨ੍ਹਾਂ ਨੂੰ ਪਤਾ ਜੀ ਉਹੀ ਆਉਂਦਾ ਜੀ, ਪਤਾ ਘੱਟ ਲੋਕਾਂ ਨੂੰ ਹੈ।
ਯਾਤਰੀ ਸੀ? ਅੱਛਾ, ਪਤਾ ਘੱਟ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਲੋਕਾਂ ਨੂੰ ਪਤਾ ਕਿਵੇਂ ਲੱਗੇ ਬਾਈ ਜੀ? ਸੋਸ਼ਲ ਮੀਡੀਆ ਤੇ ਬੋਲੋ ਕਿ ਵੀ ਭਾਈ ਵੱਧ ਤੋਂ ਵੱਧ ਆਵੋ ਸੰਗਤ, ਕਿਉਂਕਿ ਇਸ ਤੋਂ ਪਵਿੱਤਰ ਜਗ੍ਹਾ ਤਾਂ ਨਹੀਂ ਹੋ ਸਕਦੀ।
ਹਾਂਜੀ ਹਾਂਜੀ।
ਜਿਹੜੇ ਹੁਣ ਮਾਤਾ ਦੇ ਦਰਸ਼ਨ ਕਰਨ ਆਉਂਦੇ ਨੇ, ਉਹ ਸੰਗਤ ਇੱਥੇ ਆਵੇ ਤਾਂ ਇੱਥੇ ਰੌਣਕਾਂ ਲੱਗੀਆਂ ਰਹਿਣ ਕਿ ਨਹੀਂ?
ਇਹ ਤਾਂ ਹੈ ਹਾਂਜੀ, ਜੇ ਜਲ ਨਾਲ। ਹਾਂਜੀ ਹਾਂਜੀ। ਸੌ ਰੋਗ ਕੁੱਟ ਟੁੱਟਦੇ ਨੇ ਜੀ ਇਹ ਜਲ ਨਾਲ ਇਸ਼ਨਾਨ ਕਰਦੇ ਆ ਜੀ।
ਅੱਛਾ ਜੀ, ਕਿਹੜੇ ਕਿਹੜੇ ਰੋਗ ਟੁੱਟਦੇ ਨੇ?
ਹਾਂਜੀ ਹਾਂਜੀ। ਜਿਵੇਂ ਕਈ ਲੋਕ ਇਹ ਦੱਸਦੇ ਨੇ, ਜਿਵੇਂ ਕਈਆਂ ਦੇ ਅਧਰੰਗ ਤੱਕ ਠੀਕ ਹੋਏ ਨੇ।
ਅੱਛਾ, ਜਿਨ੍ਹਾਂ ਦੇ ਮਤਲਬ ਠੀਕ ਹੋ ਗਏ ਅੱਜ ਤੱਕ, ਠੀਕ ਹੈ।
ਹਾਂਜੀ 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 ਹਾਂਜੀ।
ਅੱਛਾ, ਅਧਰੰਗ ਹੋ ਗਿਆ ਜਾਂ ਚਮੜੀ ਦੇ ਰੋਗ ਹੋ ਗਏ ਜਾਂ ਜੋ ਵੀ।
ਹਾਂਜੀ ਹਾਂਜੀ। ਕੋਈ ਵੀ ਰੋਗ ਹੋਵੇ ਜੀ, ਅੱਖਾਂ ਅੱਖਾਂ ਘਟਦੀ ਹੋਵੇ।
ਅੱਛਾ ਜੀ, ਜਿਹੜਾ ਸਰਦਾ ਮੁਤਾਬਕ ਇੱਥੇ ਆਉਂਦਾ।
ਹਾਂਜੀ ਹਾਂਜੀ, ਜਿਹਦੀ ਜਿਵੇਂ ਸ਼ਰਧਾ ਜੀ।
ਅੱਛਾ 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 ਅੱਛਾ
ਇੱਥੇ ਵੈਸੇ ਇਸ਼ਨਾਨ ਕਰਨਾ ਜ਼ਰੂਰੀ ਹੈ ਜੀ।
ਅੱਛਾ, ਇਸ਼ਨਾਨ ਆਉਂਦੇ ਨੇ ਲੋਕ ਕਰਨ?
ਥੱਲੇ ਹਾਂਜੀ, ਥੱਲੇ ਕੁੰਡ ਬਣਾਇਆ ਹੋਇਆ ਜੀ।
ਹਾਂਜੀ, ਹਾਂ ਹਾਂ।
ਹਾਂਜੀ, ਉੱਥੇ ਇਸ਼ਨਾਨ ਕਰਨ ਵਾਸਤੇ।
ਅੱਛਾ, ਉਹ ਜਿਹੜਾ ਇਹ ਨੀਚੇ ਨੀਚੇ ਬਣਿਆ ਹੋਇਆ ਜਗ੍ਹਾ ਜਿੱਥੇ ਪੀਪੀ ਪਈ ਸੀ,
ਹਾਂਜੀ ਹਾਂਜੀ ਹਾਂਜੀ। ਪਹਿਲਾਂ ਇੱਥੇ ਹੀ ਇਸ਼ਨਾਨ ਕਰਦੇ ਸੀ ਉੱਤੇ ਉੱਪਰ।
ਇੱਧਰ ਜਿਹੜੇ ਉੱਪਰ ਕੁੰਡ ਬਣਿਆ ਹੋਇਆ। ਹਾਂਜੀ, ਹਾਂ ਹਾਂ।
ਹਾਂਜੀ ਹਾਂਜੀ। ਹੁਣ ਫਿਰ ਥੱਲੇ ਬਣਾ ਤਾ ਜੀ।
ਅੱਛਾ ਅੱਛਾ ਅੱਛਾ, ਜਿਹੜਾ ਇਹ ਕੁੰਡ ਹੈ ਜੀ,
ਹਾਂਜੀ।
ਇਹ ਤਾਂ ਬਾਅਦ ਚ ਬਣੀ ਹੈ ਜੀ। ਇਹ ਜਿਵੇਂ ਪਹਾੜ ਪਾਟ ਗਿਆ ਸੀ, ਉੱਥੋਂ ਆ ਰਿਹਾ ਜੀ ਜਲ।
ਅੱਛਾ ਅੱਛਾ, ਹਾਂਜੀ ਹਾਂ, ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਜਿਹੜਾ ਉਹ ਕੁਦਰਤੀ ਜਲ ਆ ਉਹ ਕਿ ਕੁਛ ਵੀ ਨਹੀਂ ਪਤਾ ਲੱਗਿਆ ਹਜੇ ਤੱਕ, ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਵੀ ਕੁਦਰਤੀ ਉਹ ਆਉਂਦਾ ਹੈ ਜੀ।
ਉਹਦਾ ਉਹਦਾ ਨਹੀਂ ਕੁਛ ਪਤਾ ਜੀ, ਉਹਦਾ ਨਹੀਂ ਕੁਛ ਪਤਾ ਕਿਸੇ ਨੂੰ ਵੀ, ਵਿਗਿਆਨਿਕ ਵੀ ਹੈ। ਹਾਂਜੀ ਹਾਂਜੀ। ਇਹ ਮਾਤਾ ਨੂੰ ਹੀ ਪਤਾ ਹੈ ਜੀ ਕਿੱਥੋਂ ਆਉਂਦਾ ਕਿੱਥੋਂ ਨਹੀਂ ਜੀ।
ਠੀਕ ਹੈ। ਅੱਛਾ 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 ਅੱਛਾ, ਠੀਕ ਹੈ।
ਹਾਂਜੀ।
ਹੋਰ ਕੋਈ ਗੱਲਬਾਤ ਜਿਹੜੀ ਮਤਲਬ ਵੀ ਸੰਗਤ ਨੂੰ ਘੱਟ ਪਤਾ ਤੇ ਤੁਹਾਨੂੰ ਪਤਾ ਹੋਵੇ?
ਇੱਥੇ ਜੀ, ਇੱਥੇ ਤਾਂ ਆਹੀ ਹੈ, ਜਲ ਦੀ ਹੋਈ ਆ ਮਾ- ਮਾਤਾ ਰਾਣੀ ਦੇ।
ਹਾਂਜੀ, ਮਾਨਤਾ ਜੋ ਵੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ,
ਇਸੇ ਜਲ ਨਾਲ ਮਾਈ ਦਾ ਇਸ਼ਨਾਨ ਹੁੰਦਾ ਜੀ।
ਅੱਛਾ ਅੱਛਾ ਅੱਛਾ,
ਹਾਂਜੀ ਹਾਂਜੀ। ਤਾਂ ਮੰਦਰ ਖੁੱਲ੍ਹਣਾ ਜੀ।
ਠੀਕ ਹੈ, ਠੀਕ ਹੈ। ਆਪਣਾ ਕੀ ਨਾਮ ਆ ਜੀ?
ਮੇਰਾ ਨਾਮ ਹੈ ਹੇਮੰਤ ਕੁਮਾਰ ਜੀ।
ਅੱਛਾ ਜੀ, ਅੱਛਾ, ਇੱਥੇ ਲੋਕਲ ਹੋ ਤੁਸੀਂ?
ਨਹੀਂ ਨਹੀਂ, ਮੈਂ ਹੈਗਾ ਖੰਨਾ ਮੰਡੀ।
ਬਹੁਤ ਬਹੁਤ ਜਿਹੜੇ ਤੁਸੀਂ ਸਾਨੂੰ ਮਿਲੇ, ਨਹੀਂ ਤਾਂ ਸਾਨੂੰ ਇਹ ਸੀ ਵੀ ਅਸੀਂ ਸਿਰਫ ਦੋ ਜਣੇ ਹੀ ਆ।
ਅੱਛਾ ਜੀ।
ਹਾਂਜੀ, ਹਾਂ ਹਾਂ ਹਾਂ। ਤੇ
ਨਾ ਨਾ, ਹੁਣ ਘੱਟ, ਜਿਵੇਂ ਮੇਲਾ ਚੱਲ ਗਿਆ ਹੁਣ, ਜਿਵੇਂ ਜਿਨ੍ਹਾਂ ਨੂੰ ਪਤਾ ਉਹੀ ਆਉਂਦਾ, ਨਹੀਂ ਤਾਂ ਬਹੁਤ ਹੀ ਘੱਟ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਮਾਤਾ ਨੈਣਾ ਦੇਵੀ ਤੋਂ ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਇਹ?
ਹਾਂਜੀ ਹਾਂਜੀ। ਇਹ ਪੂਰਾ ਤਿੰਨ ਕਿਲੋਮੀਟਰ ਹੋਣਾ ਜੀ।
ਅੱਛਾ ਜੀ, ਐਂ ਜੇ ਸੜਕ ਆਵੇ ਹੈ ਬੰਦਾ ਤੇ ਫਿਰ ਜ਼ਿਆਦਾ ਦੂਰੀ ਵੀ ਨਹੀਂ ਹੈਗੀ।
ਹਾਂਜੀ ਹਾਂਜੀ। ਇਹ ਇੱਧਰੋਂ ਹੀ ਜਿਵੇਂ ਜਾਓ।
ਅਸੀਂ ਆਏ ਹਾਂ ਜਿਵੇਂ ਮੈਨੂੰ ਲੱਗਦਾ ਸਾਨੂੰ ਦਸ ਕੁ ਮਿੰਟਾਂ 'ਚ ਪਹੁੰਚ ਗਏ ਇੱਥੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਕਈ ਜਿਵੇਂ ਇਕੱਲੇ ਆਉਂਦੇ ਨੇ, ਨਵੇਂ ਆਉਂਦੇ ਨੇ, ਘਬਰਾ ਜਾਂਦੇ ਨੇ।
ਡਰ ਵੀ ਜਾਂਦੇ ਨੇ ਆ ਪੌੜੀਆਂ ਦੇਖ ਕੇ, ਆਲੇ ਦੁਆਲੇ ਜੰਗਲ ਦੇਖ ਕੇ ਵੀ ਕੋਈ ਹਨਾ ਜੀਵ ਜੰਤੂ ਦਾ ਤਾਂ ਨਹੀਂ ਕੋਈ ਖਤਰਾ ਹੈਗਾ ਉਰੇ ਸੰਗਤ ਦਾ?
ਹਾਂ ਜੀ। ਹਾਂਜੀ ਹਾਂਜੀ। ਨਾ ਨਾ, ਇੱਥੇ ਐਂ ਤਾਂ ਨਹੀਂ।
ਇਹ ਰਾਤ ਨੂੰ ਮੈਨੂੰ ਲੱਗਦਾ ਜਿਹੜੇ ਆਹ ਲੱਗੇ ਹੋਏ ਨੇ ਬੱਲਬ ਲੱਗੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ ਨੇ।
ਲਾਈਟਾਂ, ਹਾਂਜੀ, ਲਾਈਟਾਂ ਸਭ ਲੱਗਿਆ ਹੋਇਆ ਜੀ ਇੱਥੇ।
ਅੱਛਾ, ਰਾਤ ਨੂੰ ਵੀ ਇਹ ਸੰਗਤ ਆ ਸਕਦੀ ਆ ਹਨੇਰੇ ਸਵੇਰੇ, ਕੋਈ ਦਿੱਕਤ ਨਹੀਂ?
ਹਾਂਜੀ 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 ਹਾਂਜੀ, ਕੋਈ ਨਹੀਂ।
ਕੋਈ ਜਾਨਵਰ, ਰਿੱਛ ਜਾਂ ਕੁਛ ਹੋਰ, ਬਾਗ, ਇੱਥੇ ਕੋਈ ਖਤਰਾ ਨਹੀਂ ਹੈਗਾ?
ਨਾ ਨਾ, ਇੱਥੇ ਨਹੀਂ, ਇੱਥੇ ਇੰਨਾ ਨਹੀਂ ਖਤਰਾ ਜੀ।
ਅੱਛਾ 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 ਅੱਛਾ।
ਲਾਈਟ ਨੇੜੇ ਆਉਂਦੇ ਵੀ ਨਹੀਂ ਜੀ ਇਹ, ਆਉਂਦੇ ਨਹੀਂ ਜੀ।
ਹਾਂ, ਲਾਈਟ ਨੇੜੇ ਆਉਂਦੇ ਵੀ ਨਹੀਂ ਹੈਗੇ। ਹਾਂ ਹਾਂ ਹਾਂ, ਠੀਕ ਹੈ।
ਜੰਗਲ ਹੈ ਜੀ, ਬਹੁਤ ਵੱਡਾ ਜੰਗਲ ਹੈ ਇੱਥੇ।
ਹਾਂ, ਜੰਗਲ ਹੈ ਤਾਂ ਸਾਰੇ ਪਾਸੇ ਜੰਗਲੇ ਜੰਗਲ ਹੈ ਜੀ।
ਹੁਣ ਤਾਂ ਜਿਵੇਂ ਰਿਹਾਇਸ਼ ਹੋ ਗਈ ਇੱਧਰ, ਘੱਟ ਆਉਂਦੇ ਨੇ, ਜ਼ਿਆਦਾ ਜ਼ਿਆਦਾ ਦੂਰ ਹੀ ਰਹਿੰਦੇ।
ਹੂੰ, ਅੱਛਾ ਅੱਛਾ ਅੱਛਾ। ਨੀਚੇ ਘਰ ਤਾਂ ਨਹੀਂ ਹੈਗੇ?
ਹੈਗੇ ਨੇ, ਸਾਹਮਣੇ ਪਿੰਡ ਨੇ ਜੀ, ਉਹ ਦੇਖੋ।
ਉਰੇ ਦੀ ਜਾਂਦੇ ਨੇ, ਇੱਥੋਂ ਦੀ ਜਾਂਦੇ ਨੇ, ਇਹ ਰਸਤੇ ਜਾਂਦੇ ਨੇ ਜਾਂ ਉੱਧਰ ਦੀ ਜਾਂਦੇ ਹੋਣਗੇ?
ਪਹਿਲਾਂ ਤਾਂ ਇਹੀ ਰਸਤਾ ਸੀ ਇੱਕ, ਹੁਣ ਨਵਾਂ ਰੋਡ ਬਣ ਗਿਆ ਜੀ, ਬੱਸ ਬੁੱਸ ਜਾਣ ਲੱਗ ਗਈ।
ਹਾਂਜੀ,
ਪਹਿਲਾਂ ਨਹੀਂ ਤਾਂ ਇੱਕੇ ਰਸਤਾ ਸੀ ਪੈਦਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। Okay okay. ਕੋਈ ਹੋਰ ਜਗ੍ਹਾ ਮਾਤਾ ਨੈਣਾ ਦੇਵੀ ਦੇ ਮਤਲਬ ਰਿਲੇਟਡ?
ਹਾਂਜੀ ਹਾਂਜੀ
ਮਤਲਬ ਇੱਕ ਤਾਂ ਜੌੜਾ ਮੋੜ ਦੀ ਸਮਾਧ ਹੋ ਗਈ,
ਹਾਂਜੀ ਹਾਂਜੀ ਹਾਂਜੀ। ਇੱਕ ਆਹ ਹੈ ਜੀ, ਇੱਕ ਉਹ ਹੈ ਜੀ ਅੱਗੇ ਕਾਲਾ ਜੋੜਾ ਪੈਂਦਾ ਜੀ।
ਇੱਕ ਇਹ ਜਗ੍ਹਾ ਹੋ ਗਈ ਬੋਲੀ। ਕੀ?
ਕਾਲਾ ਜੋੜ।
ਅੱਛਾ,
ਇੱਥੋਂ ਜਾਉਂਗੇ, ਉਹ ਉੱਚੀ ਜੀ ਚੜ੍ਹਾਈ ਨਹੀਂ ਆਉਂਦੀ ਜੀ, ਉੱਥੇ ਗਿਆ ਨ ਨਮੈਲ।
ਹਾਂਜੀ, ਅਨੰਦਪੁਰ ਨੂੰ ਜਾਂਦੇ ਹੋਈ।
ਹਾਂਜੀ ਹਾਂਜੀ, ਨਮੈਲਾ ਪਿੰਡ ਹੈ ਜੀ, ਕਿਸੇ ਤੋਂ ਵੀ ਪੁੱਛ ਲਿਓ ਉੱਥੇ।
ਅੱਛਾ, ਹਾਂ ਹੈਗਾ ਹੈਗਾ ਨਮੂਲਾ ਪਿੰਡ, ਹਾਂ ਹਾਂ।
ਹਾਂਜੀ ਹਾਂਜੀ, ਉਹਦੇ ਨਾਲ ਹੈ ਕਾਲੇ ਜੋੜ, ਉਹ ਵੀ ਇਹਦਾ ਹੀ ਹਿੱਸਾ ਹੈ ਜੀ।
ਉਹਦਾ ਕੀ ਇਤਿਹਾਸ ਆ? ਅੱਛਾ ਜੀ, ਇਸ ਬੋਲੀ ਦਾ।
ਹਾਂਜੀ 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 ਹਾਂਜੀ।
ਉੱਥੇ ਵੀ ਬੋਲੀ ਬਣੀ ਹੋਈ ਆ?
ਉੱਥੇ ਕੁੰ ਕੁੰਡ ਹੈ ਜੀ।
ਉੱਥੋਂ ਵੀ ਜਲ ਲੈ ਕੇ ਜਾਇਆ ਜਾਂਦਾ ਜਾਂ? ਅੱਛਾ,
ਉੱਥੇ ਜਿਵੇਂ ਕਈਆਂ ਦੇ ਜਵਾਕ ਜਵੂਕ ਨਹੀਂ ਹੁੰਦਾ ਜੀ, ਕਈ ਲੇਡੀਜ਼ ਦੇ ਜੀ, ਉੱਥੇ ਇਸ਼ਨਾਨ ਕਰਨ ਨਾਲ ਹੋ ਜਾਂਦਾ, ਚਰ ਜਿਵੇਂ ਚਮੜੀ ਦਾ ਰੋਗ, ਕੋਈ ਵੀ ਰੋਗ ਹੈ, ਉੱਥੇ ਠੀਕ ਹੋ ਜਾਂਦਾ।
ਹਾਂਜੀ, ਠੀਕ ਹੈ ਵੀਰੇ। ਹਾਂਜੀ ਹਾਂ, ਉੱਥੇ ਵੀ ਸੰਗਤ ਜਾਂਦੀ, ਉੱਥੇ ਜ਼ਿਆਦਾ ਜਾਂਦੀ ਹੋਣੀ ਕਿਉਂਕਿ ਸੜਕ ਦੇ ਲਵੇ ਆ।
ਹਾਂਜੀ। ਉੱਥੇ, ਹਾਂ, ਉੱਥੇ ਪਰ ਫਿਰ ਪ- ਪਤਾ ਘੱਟ ਹੈ ਲੋਕਾਂ ਨੂੰ ਜੀ।
ਅੱਛਾ ਜੀ, ਉੱਥੇ ਵੀ ਘੱਟ ਪਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਟਾਈਮ ਬਖਸ਼ਿਆ ਸਾਨੂੰ, ਟਾਈਮ ਦਿੱਤਾ, ਕਿਉਂਕਿ ਨਹੀਂ ਅਸੀਂ ਤਾਂ ਚੱਲੇ ਹੀ ਸੀ ਹੁਣ।
ਠੀਕ। ਹਾਂਜੀ ਹਾਂਜੀ। ਅੱਛਾ ਜੀ।
ਹੂੰ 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 ਧੰਨਵਾਦ ਵੀਰੇ।
ਠੀਕ ਹੈ ਜੀ, ਜੈ ਮਾਤਾ।
ਓਕੇ ਜੀ, ਜੈ ਮਾਤਾ ਦੀ। ਆਪਾਂ ਕਰ ਰਹੇ ਸੀ ਵੇਟ ਸੰਗਤ ਦੀ, ਸੰਗਤ ਵੀ ਆ ਰਹੀ ਆ। ਆ ਬਾਈ, ਕਿੱਥੋਂ ਆਏ ਹੋ? ਮਾਨਸਾ ਤੋਂ। ਪਤੰਦਰ ਬਹੁਤ ਦੂਰੋਂ ਆਏ ਨੇ, ਦਰਸ਼ਨ ਕਰਨ ਆਏ ਹੋ?
ਮਾਤਾ ਠੀਕ ਹੈ ਵੀਰੇ, ਠੀਕ ਹੈ ਬਾਈ। ਕਿੱਥੋਂ ਆਏ ਵੀਰੇ? ਭੁੰਦੜ, ਮਾਨਸੇ ਕੋਲੋਂ ਹੈ। ਕੀ ਆ ਤੇ ਆਪਾਂ ਜਿਹਦੀ ਗੱਲ ਕਰ ਰਹੇ ਤੇ ਇੱਕ ਬਾਈ ਕਹਿੰਦੇ ਵੀ ਬਹੁਤ ਟਾਈਮ ਪਹਿਲਾਂ ਦੇ ਆਉਣੇ ਆ ਸੀ ਤੇ ਬਾਅਦ ਚੋਂ ਕਰਾਵਾਂਗੇ ਗੱਲਬਾਤ, ਤੇ ਉੱਥੋਂ ਜਲ ਲੈ ਕੇ ਜਾ ਰਹੇ ਨੇ ਤੇ ਬੋਤਲਾਂ ਭਰਾ ਰਹੇ ਨੇ, ਤੇ ਬਾਕੀ ਕਰਾਉਣੇ ਆ ਵੀ ਕਿਹੜਾ ਪਿੰਡ ਆ, ਕਿੱਥੇ ਦੇ ਨੇ ਤੇ ਵੀ ਕਿੰਨੀ ਕੁ ਵਾਰ ਆ ਗਏ ਤੇ ਕੀ ਮਹਾਨਤਾ ਇੱਥੇ ਦੀ। ਬਾਕੀ ਕਰਦੇ ਆਂ ਗੱਲਬਾਤ। ਉਹ ਜੀ ਜਿਹੜੀ ਸੰਗਤ ਨੇ ਇੱਥੇ ਇਸ਼ਨਾਨ ਕਰਨਾ ਇਸ ਜਲ ਦੇ ਨਾਲ, ਉਹ ਨੀਚੇ ਬਣਿਆ ਹੋਇਆ ਕੁੰਡ ਤੇ ਉੱਥੇ ਇਸ਼ਨਾਨ ਵੀ ਕਰ ਸਕਦਾ, ਡੱਬਾ ਡੁੱਬਾ ਸਾਰਾ ਕੁਝ ਮਿਲੂਗਾ। ਤੇ ਇੱਥੇ ਕਿਹਾ ਜਾਂਦਾ ਕਿ ਅਧਰੰਗ ਹੋ ਗਿਆ, ਚਮੜੀ ਦੇ ਰੋਗ ਹੋ ਗਏ, ਜੋ ਬੰਦਾ ਸਰਧਾ ਦੇ ਨਾਲ ਇਸ਼ਨਾਨ ਕਰਦਾ ਉਹ ਸਾਰੇ ਰੋਗ ਦੂਰ ਹੁੰਦੇ ਨੇ। ਤੇ ਬਾਕੀ ਬਾਈਆਂ ਨਾਲ ਕਰਾਉਣੇ ਆ ਗੱਲਬਾਤ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕਿੱਥੋਂ ਆਏ ਹੋ ਵੀਰੇ?
ਵੀਰੇ ਮਾਨਸਾ ਤੋਂ।
ਮਾਨਸਾ ਤੋਂ।
ਦੋ ਮਿੰਟ ਵੀਰੇ, ਦੋ ਮਿੰਟ। ਅੱਛਾ, ਪਹਿਲਾਂ ਵੀ ਆਏ ਹੋ ਵੀਰੇ ਇੱਥੇ?
ਹਾਂਜੀ ਆਉਂ।
ਠੀਕ ਆ। ਕੀ ਮਹਾਨਤਾ ਇਸ ਸਥਾਨ ਦੀ ਵੀਰੇ?
ਇੱਥੇ ਵੀਰੇ ਮਾਤਾ ਰਾਣੀ ਦਾ ਮਤਲਬ ਇੱਥੇ ਇਹ ਪਾਣੀ ਦਾ ਆਪਾਂ ਨੂੰ ਉਹ ਪਤਾ ਨਹੀਂ ਵੀ ਕਿੱਥੋਂ ਆ ਰਿਹਾ ਇਹ ਪਾਣੀ ਜੀ।
ਹੂੰ
ਠੀਕ ਹੈ ਜੀ, ਇੱਥੋਂ ਮਾਤਾ ਨੂੰ ਇਸ਼ਨਾਨ, ਇੱਥੋਂ ਪਾਣੀ ਲੈ ਕੇ ਨਾ ਮਾਤਾ ਨੂੰ ਇਸ਼ਨਾਨ ਕੀਤਾ ਕਰਵਾਇਆ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੁਸੀਂ ਕਿੰਨੀ ਕੁ ਵਾਰ ਆ ਗਏ?
ਪੂਰੇ ਇੱਥੇ ਦੇ ਇੱਥੇ ਜਗ੍ਹਾ ਤੇ ਹੁਣ ਬਈ ਸੱਤ ਅੱਠ ਵਾਰੀ ਆ ਗਏ ਲਗਾਤਾਰ ਹੀ।
ਅੱਛਾ ਅੱਛਾ। ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇਸ ਜਗ੍ਹਾ ਦਾ?
ਹੁਣ ਇੱਥੇ ਦੱਸਿਆ ਜੀ ਵੀਰਾਂ ਨੇ, ਜਿਵੇਂ ਆਹ ਬਾਈ ਨੂੰ ਪੁੱਛ ਲਈਦਾ ਸੀ, ਇਹਨੇ ਦੱਸਿਆ ਗਿਆ ਸੀ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਉੱਪਰੋਂ ਮੰਦਿਰ ਚੋਂ ਪਤਾ ਲੱਗਿਆ ਹੋਣਾ ਨਾ?
ਹਾਂ, ਮੰਦਿਰ ਚੋਂ, ਮੰਦਿਰ ਚੋਂ
ਅੱਛਾ ਅੱਛਾ ਅੱਛਾ। ਕਦੋਂ ਕਦੇ ਆਉਣੇ?
ਕਾਫੀ ਟਾਈਮ ਦੇ ਆਉਣੇ ਵੀਰੇ, ਸਾਈਕਲ ਯਾਤਰਾ ਘੱਟੋ ਘੱਟ ਪੰਜ ਯਾਤਰਾ ਦੇ ਸਾਈਕਲ 'ਤੇ ਜੀ।
ਅੱਛਾ, ਠੀਕ।
ਹਾਂਜੀ, ਉਦੋਂ ਬਾਅਦ ਇੱਧਰ ਆਪਾਂ
ਆਪਣੇ ਨਾਲ ਨੂਲ ਦਿਆਂ ਨੂੰ ਵੀ ਦੱਸਿਆ ਕਰੋ ਯਾਰ, ਬਹੁਤ ਸੰਗਤ ਘੱਟ ਆਉਂਦੀ ਇੱਥੇ ਥੋੜ੍ਹੀ ਜਿਹੀ।
ਨਹੀਂ ਨਹੀਂ ਪਤਾ ਜੀ ਸਾਰੇ ਜਿਹੜੇ ਨਾਲ ਪਹਿਲਾਂ ਅਸੀਂ ਦੋ ਜਣੇ ਆਉਂਦੇ ਸੀ ਜੀ, ਹੌਲੀ ਵਧਾਈ ਜਾਂਦੇ ਸੀ ਜੀ।
ਅੱਛਾ, ਹੌਲੀ ਹੌਲੀ ਵਧਾਈ ਜਾਂਦੇ ਸੰਗਤ।
ਪਹਿਲਾਂ ਅਸੀਂ ਪੰਜ ਜਣੇ ਮਤਲਬ ਗੱਡੀ 'ਤੇ, ਪਹਿਲਾਂ ਮੋਟਰਸਾਈਕਲ 'ਤੇ ਆਉਣ ਲੱਗ ਗਏ, ਫਿਰ ਸਾਈਕਲਾਂ 'ਤੇ ਆਉਣ ਲੱਗ ਗਏ ਜੀ, ਹੁਣ ਗੱਡੀਆਂ 'ਤੇ ਆ ਜਾਂਦੇ ਜੀ ਅੱਡ ਟੀਮ।
ਠੀਕ। ਹਾਂ, ਸੰਗਤ ਨੂੰ ਕੋਈ ਸੁਨੇਹਾ ਦੇਵੋਗੇ?
ਹਾਂਜੀ, ਸੁਨੇਹਾ ਨੇ ਵਧੀਆ ਜੀ, ਇੱਥੇ ਆਓ ਜੀ, ਦਰਸ਼ਨ ਕਰੋ ਜੀ ਮਾਤਾ ਜੀ ਅਤੇ ਆਪਣੀ ਮਨੋਕਾਮਨਾ ਪੂਰੀ ਹੁੰਦੀ ਇੱਥੇ ਜੀ।
ਠੀਕ। ਇਹ ਸੀ ਜੀ ਮਾਤਾ ਨੈਣਾ ਦੇਵੀ ਜੀ ਮੰਦਿਰ ਨਾਲ ਸੰਬੰਧਿਤ ਬੋਲੀ, ਜਿਹਦੇ ਤੁਹਾਨੂੰ ਦਰਸ਼ਨ ਕਰਾਏ ਨੇ, ਜਿਹਦੇ ਪਵਿੱਤਰ ਜਲ ਸ੍ਰੀ ਮਾਤਾ ਨੈਣਾ ਦੇਵੀ ਜੀ ਦੇ ਸਵੇਰੇ ਇਸ਼ਨਾਨ ਵਾਸਤੇ ਲੈ ਕੇ ਜਾਇਆ ਜਾਂਦਾ ਜੀ ਇੱਥੋਂ ਗਾਗਰ ਦੇ ਵਿੱਚ ਭਰ ਕੇ। ਤੇ ਡੇਲੀ ਆ ਜਿਹੜੀਆਂ ਪੌੜੀਆਂ ਨੇ, ਇਹਨਾਂ ਪੌੜੀਆਂ ਦੇ ਉੱਤੇ ਦੀ ਲੈ ਕੇ ਜਾਂਦੇ ਨੇ ਜਲ ਨੂੰ। ਤੇ ਸਾਹਮਣੇ ਮਤਲਬ ਸ੍ਰੀ ਮਾਤਾ ਨੈਣਾ ਦੇਵੀ ਮੰਦਿਰ ਤੇ ਪੈਦਲ ਹੀ ਜਾਇਆ ਜਾਂਦਾ ਨੰਗੇ ਪੈਰ। ਤੇ ਇਹ ਸੀ ਜੀ ਇੱਥੋਂ ਦੀ ਜਾਣਕਾਰੀ। ਤੇ ਹੁਣ ਵੀਡੀਓ ਨੂੰ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਵੀਡੀਓ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ। ਸਤਿ ਸ਼੍ਰੀ ਅਕਾਲ ਜੀ।